ਕਰ ਲਓ। ਹਰਦੀਪ ਜੀ, ਕੀ ਕਾਰਨ ਹੈ ਅਕਾਲੀ ਦਲ ਨੂੰ ਤੁਸੀਂ ਅਲਵਿਦਾ ਕਿਹਾ ਅੱਜ, ਕੀ ਕਾਰਨ ਹੈ?
ਪਾਰਟੀ ਦੀ ਬੇਰੁਖੀ ਹੈ ਜੀ, ਪਾਰਟੀ ਦੀ ਬੇਰੁਖੀ ਹੈ ਚੰਡੀਗੜ੍ਹ ਪ੍ਰਤੀ, ਸਾਡੇ ਪ੍ਰਤੀ ਜਿਹੜੀ, ਜਿਸ ਕਰਕੇ ਮੈਂ ਅਸਤੀਫਾ ਦਿੱਤਾ।
ਤੇ ਕਦੋਂ ਸੋਚਿਆ ਤੁਸੀਂ ਵੀ ਮੈਂ ਹੁਣ ਹੋਰ ਨਹੀਂ ਇੱਥੇ ਕੰਮ ਕਰ ਸਕਦਾ?
ਦੇਖੋ, ਮੈਂ ਰੋਜ਼ ਉੱਠਦਾ ਸੀ, ਤੁਰਦਾ ਸੀ, ਮੈਂ ਆਪਣੇ ਮਨ ਨੂੰ ਸਮਝਾਉਂਦਾ ਸੀ ਔਰ ਫਿਰ ਰਾਤ ਨੂੰ ਮੈਂ 1-1 ਵਜੇ ਤੱਕ ਪ੍ਰਚਾਰ ਕਰਿਆ। ਮੈਂ ਆਪਣੇ ਉਹਨਾਂ ਲੋਕਾਂ ਦਾ ਵੀ ਰਿਣੀ ਆ ਜਿਨ੍ਹਾਂ ਨੇ ਮੇਰਾ ਪ੍ਰਚਾਰ ਇੰਨੇ ਦਿਨ ਚਲਾਇਆ। ਔਰ ਮੈਂ ਪ੍ਰਧਾਨ ਸਾਹਿਬ ਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਪਾਰਟੀ ਦੇ ਇਲੈਕਸ਼ਨ ਹੈ, ਪਾਰਟੀ ਨੂੰ ਨਾਲ ਖੜਨਾ ਪਏਗਾ, ਪਰ ਉਹਨਾਂ ਵੱਲੋਂ ਬਹੁਤਾ ਅੱਛਾ ਹੁੰਗਾਰਾ ਨਹੀਂ ਮਿਲਿਆ ਸਾਨੂੰ।
ਕੀ ਕਾਰਨ ਸੀ? ਪੰਜਾਬ ਬਚਾਓ ਯਾਤਰਾ ਚੱਲ ਰਹੀ ਸੀ, ਮੋਹਾਲੀ ਵੀ ਆਈ, ਕੱਲ ਜ਼ੀਰਕਪੁਰ ਵੀ ਆਈ, ਤੇ ਤੁਹਾਨੂੰ ਲੱਗਦਾ ਵੀ ਚੰਡੀਗੜ੍ਹ ਤੋਂ ਜਾਣ ਬੁੱਝ ਕੇ
ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਪਾਰਟੀ ਦੀ ਬੇਰੁਖੀ ਹੈ ਜੀ, ਚੰਡੀਗੜ੍ਹ ਪ੍ਰਤੀ ਬੇਰੁਖੀ ਹੈ।
ਤੁਸੀਂ ਕੋਈ ਸ਼ਿਕਾਇਤ ਜਿਹੜੀ ਹੈ ਪਹਿਲਾਂ ਕੀਤੀ ਸੀ?
ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਬੇਰੁਖੀ ਦਾ ਸ਼ਿਕਾਰ ਹਾਂ। ਮੈਂ ਬਹੁਤ ਵਾਰੀ, ਹੁਣ ਵੀ ਕਈ ਵਾਰ ਮੈਂ ਮਿਲ ਕੇ ਆਇਆ, ਮੈਂ ਕਿਹਾ ਜੀ ਇਹਨਾਂ ਚੀਜ਼ਾਂ ਨੂੰ ਠੀਕ ਕਰੀਏ ਤਾਂ ਹੀ ਇਲੈਕਸ਼ਨ ਚੱਲੇਗਾ, ਪਰ ਉਹਨਾਂ ਕੋਲ 2 ਮਿੰਟ ਹੁੰਦੇ ਸੀ।
ਅੱਛਾ, ਸਮਾਂ ਵੀ ਨਹੀਂ ਮਿਲਦਾ।
ਹਾਂ, 2 ਮਿੰਟ ਹੁੰਦੇ ਸੀ, 2 ਮਿੰਟ 'ਚ ਮੈਂ ਐਡੀ ਕੋਈ ਗੱਲ ਨਹੀਂ ਸੀ ਰੱਖ ਸਕਦਾ।
ਤੁਸੀਂ ਪਾਰਟੀ ਪ੍ਰਧਾਨ ਵੀ ਸੀ ਚੰਡੀਗੜ੍ਹ ਤੋਂ, ਕੈਂਡੀਡੇਟ ਤੋਂ ਪਹਿਲਾਂ ਵੀ, ਫੇਰ ਵੀ ਕੋਈ
ਸਾਡਾ ਸਾਰਾ ਯੂਨਿਟ ਛੱਡ ਕੇ ਜਾ ਰਿਹਾ ਜੀ ਜਿਹੜਾ। ਜੀ।
ਕਿੰਨੇ ਸਾਥੀ ਸੀ ਤੁਸੀਂ ਜਿਹੜੇ
ਅਬ ਦੇਖੋ, ਸਾਡੇ 25 ਤੋਂ 30 ਅਹੁਦੇਦਾਰ ਤੇ 100 ਦੇ ਕਰੀਬ ਸਾਡੇ ਜਿਹੜੇ ਮੈਂਬਰ ਸੀ।
ਤੇ ਲੱਗਦਾ ਵੀ ਹੁਣ ਅਕਾਲੀ ਦਲ ਦੁਬਾਰਾ ਲੜਨ ਯੋਗ ਰਹੂਗੀ ਇਸ ਸੀਟ ਤੇ?
ਕੋਈ ਨਹੀਂ ਜੀ, ਉਹ ਉਹਨਾਂ ਦਾ ਫੈਸਲੇ ਹੈ, ਮੇਰਾ ਉਹਨਾਂ ਨਾਲ ਕੋਈ ਤਾਲੁਕਾਤ ਨਹੀਂ।
ਕੋਈ ਹੋਰ ਪਾਰਟੀ ਜੁਆਇਨ ਕਰ?
ਨਹੀਂ ਜੀ, ਨਹੀਂ।
ਫਿਲਹਾਲ ਫਿਰ ਆਜ਼ਾਦ ਤੌਰ ਤੇ ਚੰਡੀਗੜ੍ਹ ਤੋਂ ਲੜਨ ਬਾਰੇ
ਨਹੀਂ ਜੀ, ਮੈਂ ਇੰਨਾ ਸਮਰੱਥ ਨਹੀਂ ਹਾਂ। ਮੇਰੇ ਕਾਉਂਸਲਰ ਹਾਂ ਜੀ, ਮੈਂ ਆਪਣੇ ਲੋਕਾਂ ਦੀ ਸੇਵਾ ਕਰਾਂਗਾ ਜਿਨ੍ਹਾਂ ਨੇ ਮੈਨੂੰ ਬਣਾਇਆ ਹੈ ਔਰ ਮੈਂ ਬੜਾ ਉਹਨਾਂ ਨਾਲ ਮੈਂ ਬੜਾ ਖੁਸ਼ ਰਹਿੰਦਾ।
ਕਾਉਂਸਲਰ ਰਹੋਗੇ? ਕੀ ਲੱਗਦਾ ਜੀ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਕੀ ਹਾਲ ਹੋਣ ਵਾਲਾ? ਲੱਗਦਾ ਵੀ ਕੋਈ ਵਧੀਆ ਪਰਫਾਰਮੈਂਸ ਰਹੂਗੀ?
ਨਹੀਂ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ।